ਇਹ ਕਿੱਡਾ ਬੜਾ ਪਲਾਨ ਹੈ, ਜੇ ਇੱਕ ਗੱਲ ਵੀ ਮੰਨ ਲਈ ਨਾ ਇਹਨਾਂ ਦੀ, ਇੱਕ ਗੱਲ ਮਾੜੀ ਜੀ ਵੀ ਮੰਨ ਲੈਂਦੇ। ਜਿਵੇਂ ਅਸੀਂ ਇੱਕ ਲਗ ਮਾਤਰ ਨਹੀਂ ਬਦਲ ਸਕਦੇ ਗੁਰੂ ਗ੍ਰੰਥ ਸਾਹਿਬ ਚੋਂ, ਨਾ ਬਦਲ ਸਕਦੇ ਹਾਂ ਇਹਦੇ ਚੋਂ। ਇਹਨਾਂ ਨੂੰ ਕੀ ਪਤਾ ਧਰਮ ਗ੍ਰੰਥ 'ਚ ਇੱਕ ਵੀ ਜਰਾ ਬਦਲੀ ਖਤਮ ਹੋ ਜਾਂਦਾ ਸਾਰਾ ਕੁਝ। ਇਹ ਕਹਿੰਦੇ ਨੇ ਵੀ ਦਸਮ ਪਾਤਸ਼ਾਹ ਜਦ ਸੀਗੇ ਉਦੋਂ ਉਹਨਾਂ ਦੇ ਵਿੱਚ ਇੱਕ ਗ੍ਰੰਥ ਨਹੀਂ ਸੀ ਤਿਆਰ। ਠੀਕ ਹੈ, ਨਹੀਂ ਸੀ ਤਿਆਰ। ਕੌਣ ਕਹਿੰਦਾ ਤਿਆਰ ਸੀ? ਕੋਈ ਕਹਿੰਦਾ ਤਿਆਰ ਸੀ? ਇਹ ਕੋਈ ਵੀ ਨਹੀਂ ਕਹਿੰਦਾ ਤਿਆਰ ਸੀ। ਪਰ ਅੰਮ੍ਰਿਤ ਤਾਂ ਪਹਿਲਾਂ ਤਿਆਰ ਹੋ ਗਿਆ ਉੱਨੀ ਸੌ ਸੋਲਾਂ ਸੌ ਨੜਿਨਵੇਂ ਚ। ਬਾਣੀਆਂ ਤਾਂ ਪੰਜ ਪਹਿਲਾਂ ਹੀ ਪੜ੍ਹਤੀਆਂ, ਬਾਣੀਆਂ ਤਾਂ ਤਿੰਨ ਪਹਿਲਾਂ ਹੀ ਆ ਗਈਆਂ ਦਸ ਹੋਰਾਂ ਦੀਆਂ, ਉੱਨੀ ਸੌ ਨੜਿਨਵੇਂ ਦੇ ਚਲੀਆਂ ਆਉਂਦੀਆਂ ਨੇ। ਬਸ ਮਾਨਤਾ ਤਾਂ ਉਦੋਂ ਦੇਤੀ ਸੀ ਅੰਮ੍ਰਿਤ ਛਕਾਇਆ, ਸੋਲਾਂ ਸੌ ਨੜਿਨਵੇਂ ਚ ਮਾਨਤਾ ਦੇਤੀ ਉਹਨਾਂ ਨੇ।
ਸੋਲਾਂ ਸੌ ਸੋਲਾਂ ਸੌ ਨੜਿਨਵੇਂ।
ਗ੍ਰੰਥ ਕਦੇ ਤਿਆਰ ਹੋ ਜਵੇ? ਜੇ ਗੁਰੂ ਨਾਨਕ ਦੇ ਟਾਈਮ ਗ੍ਰੰਥ ਨਹੀਂ ਤਿਆਰ ਹੋਇਆ ਫਿਰ ਕੀ ਹੋ ਗਿਆ? ਜੇ ਕਬੀਰ ਵੇਲੇ ਗ੍ਰੰਥ ਨਹੀਂ ਸੀ ਤਿਆਰ ਹੋਇਆ ਫਿਰ ਕੀ ਹੋ ਗਿਆ? ਉਹ ਬਾਣੀ ਦੀ ਵੈਲਿਊ ਘਟ ਗਈ ਜਾਂ ਉਹ ਤੇ ਸ਼ੱਕ ਕਰੀਏ। ਕਬੀਰ ਦੀ ਬਾਣੀ ਦੇ ਕਿਉਂ ਨਹੀਂ ਸ਼ੱਕ ਕਰਦੇ ਵੀ ਰੌਲਾ ਪੈ ਗਿਆ? ਨਾਨਕ ਦੀ ਬਾਣੀ ਦੇ ਕਿਉਂ ਨਹੀਂ ਸ਼ੱਕ ਕਰਦੇ, ਰੌਲਾ ਪੈ ਗਿਆ? ਨੌਵੇਂ ਪਾਤਸ਼ਾਹ ਦੀ ਬਾਣੀ ਬਾਅਦ ਚ ਪਾਈ ਹੈ। ਇਹ ਸਭ ਚਲਾਕੀ ਹੈ ਇਹਨਾਂ ਦੀ ਵੀ ਨਾ ਅੰਮ੍ਰਿਤ ਰਹੇ ਤੁਹਾਡਾ। ਉਹ ਤਾਂ ਇੱਥੇ ਤੱਕ ਵੱਧ ਗਿਆ ਤੇ ਉਹ ਕਹਿੰਦਾ ਅੰਮ੍ਰਿਤ ਦੇ ਵਿੱਚ ਬਾਣੀ ਨਹੀਂ ਪੜ੍ਹੀ, ਕਾਲਾ ਬਗਾਨਾ, ਇਹ ਉਹਦੇ ਚੇਲੇ ਨੇ ਸਾਰੇ, ਪਿੱਛੇ ਆਰ ਐਸ ਐਸ ਹੈ। ਇਹਨਾਂ ਦਾ ਐਸਾ ਸ਼ੱਕ ਪਾ ਦੋ ਨਾ ਤੁਹਾਡੀ ਅਰਦਾਸ ਪਰ ਤੂੰ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ, ਉਹਨਾਂ ਨੇ ਅਰਦਾਸ ਬਣਾਈ ਸੀ ਨਾਨਕਾਰੀਆਂ ਨੇ। ਇਹ ਤਾਂ ਵਿਰੋਧੀਆਂ ਦੀਆਂ ਸਾਜ਼ਿਸ਼ਾਂ ਨੇ ਸ਼ੁਰੂ ਦੀਆਂ, ਕਿਸ ਤਰੀਕੇ ਨਾਲ ਜਰਾ ਕੁਝ ਕਹਿ ਦਈਏ, ਪਹਿਲਾਂ ਇਹਨੂੰ ਤੋੜੀਏ ਫਿਰ ਆਦ ਨੂੰ ਤੋੜੀਏ, ਉਹ 'ਚ ਵੀ ਬਹੁਤ ਕੁਝ ਹੈ, ਵੀ ਇਹ ਨਸ਼ਟ ਕਰ ਦਈਏ ਸਭ ਕੁਝ। ਇਹਨਾਂ ਦੀ ਕੌਣ ਮੰਨ ਲੂਗਾ ਪਾਗਲਾਂ ਦੀ ਗੱਲ ਕੋਈ? ਨਾਲੇ ਇੱਕ ਤਾਂ ਸਿੱਖ ਨੇ, ਉਹਨੂੰ ਪੁੱਛਿਆ ਵੀ ਤੂੰ ਸਿੱਖੀ ਤੋਂ ਤਾਂ ਖਾਰਜ ਕੀਤਾ ਹੋਇਆ, ਤੈਨੂੰ ਬੋਲਣ ਦਾ ਅਧਿਕਾਰ ਕਿਹਨੇ ਦਿੱਤਾ?
ਕਹੂੰ ਗੀਤ ਨਾਦ ਕੇ ਨਿਦਾਨ ਕੋ ਬਤਾਵਤ ਹੋ।
ਕਹੂੰ ਗੀਤ
ਨਾਦ ਕੇ ਨਿਦਾਨ ਕੋ ਬਤਾਵਤ ਹੋ।
ਨਾਦ ਕੇ ਨਿਦਾਨ ਕੋ ਬਤਾਵਤ ਹੋ। ਆ ਗੁਰਬਾਣੀ ਹੈ, ਗੁਰਬਾਣੀ ਜਿਹੜੀ ਹੈ ਨਾਦ ਹੈ ਨਾ, ਉਹਦਾ ਹੀ ਇਹ ਗੀਤ ਹੈ। ਲੋਕ ਕਹੇ ਗੀਤ ਹੈ ਤਾਂ ਬ੍ਰਹਮ ਵਿਚਾਰ ਹੈ, ਬ੍ਰਹਮ ਵਿਚਾਰ ਹੈ ਜਿਹੜੀ,
ਨਾਦ ਤੇ
ਨਾਦ ਵੇਦ ਵਿਚਾਰ।
ਇਹਦਾ ਜਿਹੜਾ ਰਹੱਸ ਹੈ, ਰਹੱਸ ਇਹਦੀ ਵਿਚਾਰ ਕਰਦਾ, ਇਹ ਦੱਸਦਾ ਰਹੱਸ ਬ੍ਰਹਮ ਵਿਚਾਰ।
ਕਹੂੰ ਨਿਰਤਕਾਰੀ ਚਿੱਤਰਕਾਰੀ ਕੇ ਨਿਦਾਨ ਹੋ।
ਕਿਤੇ ਨ੍ਰਿਤਕਾਰੀ ਔਰ ਚਿੱਤਰਕਾਰੀ, ਉਹ ਵੀ ਧਰਮ ਸੀ ਨ੍ਰਿਤਕਾਰੀ ਔਰ ਚਿੱਤਰਕਾਰੀ, ਉਹ ਉਸ ਵੇਲੇ ਦੇ ਉਧਰ ਸੀ। ਉਹ ਤਾਂ ਇੰਨਾ ਉਹਨਾਂ ਨੇ ਝੂਠ ਬੋਲਿਆ, ਕਹਿੰਦੇ ਜਿਹੜਾ ਰਾਗ ਹੈ, ਰਾਗ ਜੀ ਪੱਥਰ ਪਿਘਲ ਜਾਂਦਾ, ਉਹ ਹੋ ਜਾਂਦਾ, ਬਾਹ ਹੋ ਜਾਂਦਾ, ਪਕੜਾ ਕੇ ਦਿਖਾਓ। ਮੇਘ ਪਾਣੀ ਉਹ ਜੀ ਮੀਂਹ ਪੈਣ ਲੱਗ ਜਾਂਦਾ, ਉਹ ਰਾਜਸਥਾਨ ਚ ਪਾ ਦੇਣ ਫਿਰ ਵੀ ਉਹ ਜੇ ਮੀਂਹ ਪੈ ਜਾਂਦਾ ਹੋਰ ਕੀ ਚਾਹੀਦਾ? ਇਹ ਸਭ ਝੂਠ ਹੈ। ਗੁਰਬਾਣੀ ਕੋਈ ਰਕਾਸ ਨਹੀਂ ਗਿਰਦੀ ਇਹਨਾਂ ਨੂੰ, ਨਾ ਨ੍ਰਿਤਕਾਰੀਆਂ ਨੂੰ, ਨਾ ਚਿੱਤਰਕਾਰੀਆਂ ਨੂੰ, ਨਾ ਇਹ ਜਿਹੜੇ ਰਾਗੀ ਨੇ ਇਹਨਾਂ ਨੂੰ।
ਨਾ ਚਿੱਤਰਕਾਰੀਆਂ
ਝੂਠ ਦੇ ਖੜੇ ਨੇ ਸਾਰੇ।
ਕਤਹੂੰ
ਰਾਗੀ ਦਾ ਤਾਂ ਮਨ ਨਹੀਂ ਭਿੱਜ ਸਕਦਾ, ਨਾ ਭਿੱਜੈ ਰਾਗੀ ਨਾਦੀ। ਕਿ ਰਾਗ ਤੇ ਪਰੇ ਆ, ਰਾਗ ਨਾ ਰੰਗ ਨਾ ਰੂਪ ਨਾ ਰੇਖ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ, ਰਾਗ ਤਾਂ ਹੈ ਹੀ ਨਹੀਂ, ਰਾਗ ਤੇ ਪਰੇ ਆ ਉਹ। ਹੁਣ ਅਸੀਂ ਬੈਰਾਗੀ ਹੋ ਗਏ ਰਾਗੀ।
ਕਤਹੂੰ ਪਯੂਕ ਹੋਏ ਕੇ ਪੀਵਤ ਪਿਵਾਵਤ ਹੋ।
ਹਾਂ, ਕਦੋਂ ਪੀਹੂ ਪੀਊਖ ਹੋ ਕੇ ਪੀਊਖ ਅੰਮ੍ਰਿਤ, ਆਪ ਹੀ ਅੰਮ੍ਰਿਤ ਹੋ ਗਿਆ।
ਕਤਹੂੰ ਪਯੂਕ ਹੋਏ ਕੇ ਪੀਵਤ ਪਿਵਾਵਤ ਹੋ।
ਪੀਊਖ ਹੋ ਗਿਆ, ਪੀਊਖ ਹੋ ਗਿਆ, ਆਪ ਹੀ ਅੰਮ੍ਰਿਤ ਬਣ ਗਿਆ, ਅੰਮ੍ਰਿਤ ਧਾਰਾ ਆਪ ਹੀ ਪੀਣਾ ਪਿਆਉਂਦਾ ਵੀ। ਸਤਿਗੁਰ ਅੰਮ੍ਰਿਤ ਸਰੋਵਰ ਹੈ ਨਾ, ਸਤਿਗੁਰ ਨੂੰ ਅੰਮ੍ਰਿਤ ਸਰੋਵਰ ਕਿਹਾ ਹੈ, ਸਤਿਗੁਰ ਹੀ ਅੰਮ੍ਰਿਤ ਸਰੋਵਰ ਹੈ। ਜਿਹਨੇ ਸਤਿਪੁਰਖ ਨੂੰ ਜਾਣ ਲਿਆ ਸਤਿਗੁਰ ਹੈ। ਪਲਾ ਆਪ ਹੀ ਪਿਲਾ ਵੀ ਰਿਹਾ, ਪੀ ਵੀ ਰਿਹਾ, ਆਪ ਨੂੰ ਆਪ ਨੂੰ ਕਹਿ ਰਹੇ ਨੇ। ਇਹ ਅਵਸਥਾ ਤਾਂ ਫਿਰ ਉਹਨਾਂ ਦੀ ਆਪ ਹੈ ਜਿਹੜਾ ਲਿਖ ਰਿਹਾ। ਕਦੋਂ ਪੀਊ ਹੋ ਕੇ ਅੰਮ੍ਰਿਤ ਹੋ ਕੇ ਆਪ ਵੀ ਪੀ ਰਿਹਾ ਅੰਮ੍ਰਿਤ, ਲੋਕਾਂ ਨੂੰ ਵੀ ਪਿਲਾ ਰਿਹਾ, ਵੰਡ ਵੀ ਰਿਹਾ।
ਪੀਵਤ ਪੀਵਤ ਪਿਵਾਵਤ ਹੋ।
ਉਹ ਕਹਿੰਦੇ ਨੇ ਜਦੋਂ ਜਿਹੜਾ ਕੋਈ ਗਿਆਨ ਦਿੰਦਾ ਉਹਨੂੰ ਆਪ ਨੂੰ ਗਿਆਨ ਮਿਲਦਾ, ਮਿਲਦਾ ਨਾ। ਜਿਹੜਾ ਗਿਆਨ ਦਿੰਦਾ ਹੈ ਨਾਮ ਨੂੰ ਜਿੰਨਾ ਖਰਚਦੇ ਆ ਉਹਨਾਂ ਉਹਨੂੰ ਮਿਲਦਾ ਹੈ। ਉਹੀ ਤਾਂ ਗੱਲ ਹੈ, ਹੋਰ ਗੱਲ ਕੀ ਹੈ? ਜਿਹੜਾ ਨਾਮ ਦਿੰਦਾ ਉਹਨੂੰ ਓਨਾ ਹੀ ਉਹਨੂੰ ਵੀ ਮਿਲਦਾ ਅਲੱਗ। ਉਹ ਜਿੰਨਾ ਬਣਦਾ ਓਨਾ ਉਹਦਾ ਵਾਧਾ ਘਟਦਾ ਨਹੀਂ ਹੁੰਦਾ। ਉਹ ਗੱਲ ਇਹ ਕਹਿ ਰਹੇ ਨੇ ਪਲਟ ਕੇ।
ਕਤਹੂੰ ਮਯੂਖ ਊਖ ਕਹੂੰ ਮਧ ਪਾਨ ਹੋ।
ਕਦੋਂ ਮਿਊਖ, ਮਿਊਖ ਇਹਨੇ ਸ਼ਾਇਦ ਲਿਖਿਆ, ਵੈਸੇ ਸ਼ਾਇਦ ਨਹੀਂ, ਮਿਊਖ ਦਾ ਅਰਥ ਹੈ ਤੇ ਮਿੱਠਾ।
ਕਤਹੂੰ ਮਯੂਖ ਊਖ
ਊਖ ਇੱਕ ਦਾ, ਇੱਕ ਦਾ ਖੱਟਾ ਵੀ ਹੁੰਦਾ ਨਾ ਰਸ, ਜੇ ਭਾਦੋਂ ਚ ਪੀਣ ਲਈਏ ਪਹਿਲਾਂ ਹੀ ਉਦੋਂ ਖੱਟਾ ਹੁੰਦਾ।
ਹੂੰ ਖੱਟਾ ਹੁੰਦਾ।
ਜਦੋਂ ਮਿਊਖ ਹੋ ਜਾਂਦਾ ਹੈ ਰਸ ਗੰਨੇ ਦਾ ਬਹੁਤ ਜ਼ਿਆਦਾ ਮਿੱਠਾ, ਉਹਦੀ ਗੱਲ ਹੈ ਮਿਊਖ। ਊਖ
ਕਤਹੂੰ ਮਯੂਖ ਊਖ ਕਹੂੰ ਮਧ ਪਾਨ ਹੋ।
ਕਹੂੰ ਮਧ ਪਾਨ ਹੋ, ਉਸੇ ਰਸ ਨੂੰ ਰੱਖ ਲਿਓ ਜੇ ਸ਼ਰਾਬ ਪੈਦਾ ਹੋ ਜਾਂਦੀ ਹੈ। ਕਿਤੇ ਕੋਈ ਰਸ ਪੀ ਲੈਂਦਾ, ਕਿਤੇ ਕੋਈ ਉਹਦੀ ਸ਼ਰਾਬ ਬਣਾ ਕੇ ਪੀ ਲੈਂਦਾ। ਐ ਕਹਿ ਰਹੇ ਨੇ। ਸ਼ਾਇਦ ਤਾਂ ਇਹਨੇ ਉਹ ਕਹਿਤਾ, ਸ਼ਾਇਦ ਦਾ ਮਤਲਬ ਮਿੱਠਾ ਹੈ ਇੱਥੇ। ਆਪਾਂ ਕਹਿੰਦੇ ਸ਼ਹਿਦ ਵਰਗਾ ਮਿੱਠਾ ਆ, ਮਿੱਠੇ ਦੀ ਸੈਂਸ ਵਿੱਚ ਹੈ ਸ਼ਾਇਦ। ਇਹ ਵੀ ਵਿਚਾਰਾ ਬਸ ਏਦਾਂ ਹੀ ਹੈ।
ਕਤਹੂੰ ਮਯੂਖ ਕਤਹੂੰ ਮਯੂਖ ਊਖ ਕਹੂੰ ਮਧ ਪਾਨ ਹੋ।
ਕਹੂੰ ਮਧ ਪਾਨ ਹੋ,
ਕਹੂੰ ਮਹਾਸੂਰ ਹੋਏ ਕੈ ਮਾਰਤ ਮਵਾਸਣ ਕੋ।
ਕਿਤੇ ਮਹਾ ਸੂਰਬੀਰ ਹੋ ਕੇ ਆਪਣੇ ਜਿਹੜੇ ਵਿਰੋਧੀ ਨੇ, ਆਕੀ ਨੇ, ਉਹਨਾਂ ਨੂੰ ਉਹਨਾਂ ਦੀ ਕੁੱਟ ਕੁੱਟ ਰਹੇ ਹਨ। ਮਵਾਸਨ ਜਿਹੜੇ ਆਕੀ ਹੋਏ ਨੇ। ਮਾਰ ਦਾ ਮਤਲਬ ਖਤਮ ਕਰਨਾ ਨਹੀਂ ਹੁੰਦਾ, ਖਤਮ ਕਰਨਾ ਨਹੀਂ ਗੁਰਬਾਣੀ ਮੰਨਦੀ, ਆਤਮਾ ਖਤਮ ਨਹੀਂ ਹੁੰਦੀ ਹੈ। ਉਹਨਾਂ ਦਾ ਹੰਕਾਰ ਤੋੜਨਾ, ਹੰਕਾਰ ਤੋੜ ਕੇ, ਹੰਕਾਰ ਤੇ ਤੋੜ ਰਹੀ ਹੈ ਬਾਣੀ ਵੀ।